Papa ne yapıyorum? Kötü kötü canıya, sari bir asya <laughs> karta ne biliyor baba? Eski kargaıtta kütü toro, ben Baba ne yapıyorum? Kötü ben ਕੀ ਕਰੀਏ ਕੀ ਕਰੀਏ ਕੀ ਕਰੀਏ ਕੀ ਕਰੀਏ ਅੱਗੇ ਕੀ ਕਰੀਏ ਅੱਗੇ ਕੀ ਕਰੀਏ ਅੱਗੇ ਕੀ ਕਰੀਏ ਅੱਗੇ ਕੀ ਕਰੀਏ ਕੀ ਹਾਲੇ ਤੁਮ ਆਪਾਂ ਨਹੀਂ ਕੀ ਕਰੀਏ ਕੋਈ ਨਾ ਹੁਣ ਬੱਸ ਕਰੀਏ ਜੀ ਮਾਜੀ ਬੰਦਾ ਆਪਣੇ ਵਿਸ਼ੇ ਵਿੱਚ ਹੋ ਜਾਓ ਆਲੇ ਨੂੰ ਹੀ ਰੋਣ ਹੋਇਆ ਬਾਰੰਡਾ ਹਵਸਾਰੇ ਨੂੰ ਮੈਂ ਥੋੜੀ ਆਨੰਦ ਰਮਾਣਾ ਜਾਣਾ ਹੈ ਆਹ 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 ਕੀ ਬਾਹਰ ਹੈ

ਆਈ ਵੀ ਕੋਟੋਂ ਲੱਗ ਰਹੀ ਹੈ ਜੀ ਮੇਰੇ ਕੋਲ ਬਾਈਟ ਲਾਉਣ ਦਾ ਇੱਕ ਇਹ ਹੋਣੀ ਹੈ ਮੈਂ ਮੰਨਦਾ ਰਹੇ ਰਾ ਇਥੋਂ ਤੱਕ ਫੈਲ ਕੇ ਕੀ ਕਰਦਾ ਕੋਈ ਮੁੰਡਾ ਗੱਡੀ ਕੋਲ ਪਾਸੇ ਦੇ ਰਾਹ ਦੇ ਪਾਸੇ ਜਿਹੜਾ ਇੱਕ ਟਾਈਮ ਬਾਦ ਵਿੱਚ ਹਾੜੀਸ ਲੱਗ ਰਹੀ ਜੀ ਸਰ ਜੀ ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਦਾ ਭਗਵੰਤ ਸਿੰਘ ਸਾਹਿਬ ਉਹਨਾਂ ਦੇ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗਸ ਸਮਗਲਰ ਦੀ ਅਬ ਇੱਕ ਡਰੱਗਸ ਸਮਗਲਰ ਦਾ ਘਟਾਇਆ ਜਾ ਰਿਹਾ ਹੈ ਜਿਹੜਾ ਕਿ ਐਲ ਗੋਟਨ ਡਰੱਗ ਮਰੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਈਸ ਲੱड्डੂ ਉਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਾਣਾ ਛਾਟਾ ਨਹੀਂ ਕੀਤੇ ਆ ਤੇ ਪਰਚੇ ਵੀ ਥਾਣਾ ਛਾਟੇ ਦੇ ਹੀ ਹੈਗੇ ਆ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 7 1 2025 ਦਾ ਐਨਡੀਪੀਐਸ ਐਕਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਭਗੌੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਮੈਂ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਟਾਨੀਆਂ ਤੇ ਪੁਲਿਸ ਦੀ ਸਾਡੇ ਲੋੜਾਂ ਤੇ ਮੈਂ ਖੁਦਾ ਪਾਇਆ ਮੌਕਾ ਸਰਪਰਵਾਈਜ਼ ਕਰਾਂ। ਸਰ ਇਹ ਕਿਦੋਂ ਦਾ ਕਾਰੋਬਾਰ ਕਰ ਰਹੇ ਸੀ ਕਿ ਕਿੰਨ ਸਾਰਾ ਟੱਪਰ ਕਰਦਾ ਪਿਆ ਵਾ ਕਿੰਨੀ ਹੈਗਾ ਸਾਰਾ ਬੰਦੇ। ਦੇਖੋ ਜਿਹੜੇ ਤਾਂ ਪਰਚੇ ਹੈ ਉਹ 2019 ਤੋਂ ਹੈਗੇ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ ਤਿੰਨ ਪਰਚੇ ਹੈਗੇ ਆ ਤੇ ਹੁਣ ਪਗੋੜਾ ਤੇ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਕਾ ਭਰਾ ਜ਼ਰੂਰ ਕਰ ਰਹੇ ਆ। ਮੈਂ ਕਿ ਦੋ ਜਨੇ ਕਰਦੇ ਦੋ ਜਨੇ ਕਰ ਰਹੇ ਆ। ਦੋਵੇਂ ਫਰਾਰ ਨੇ ਕਿ ਇੱਕ ਜੇਲ੍ਹ ਚ ਨਹੀਂ ਇੱਕ ਜੇਲੇ ਚ ਹੈ ਜਿਹੜਾ ਦੂਸਰਾ ਭਰਾ ਉਹ ਜੇਲ੍ਹ ਚ ਹੈ। ਕਿਲਾ ਤਾਂ ਸਾਰੇ ਇਲਾਕੇ ਚ ਅੱਗੇ ਵੀ ਨਸ਼ੇ ਨੂੰ ਲੈ ਕੇ ਕਾਫੀ ਹੈਗੀ ਆ ਉਹ ਵੀ ਦੇਖਿਆ ਇਸ ਲੱਗੇ ਬਿਲਕੁਲ ਜੀ ਅਸੀਂ ਪੂਰੀ ਮੁਹਿੰਮ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਜਿਉ ਨਸ਼ਾ ਵਿਰੋਧ ਅਸੀਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਏਰੀਆ ਨੂੰ ਕੋਆਰਡੀਨੇਟ ਕਰਕੇ ਸਰਚ ਕਰਦੇ ਆ ਜੇ ਕੋਈ ਵੀ ਬੰਦਾ ਮਿਲਦਾ ਹੈ ਆਪਣਾ ਕੋਈ ਵੀ ਡਰਗ ਪੋਜ਼ੈਸ ਕਰਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਪੈਡਲਰ ਹੈ ਜਾਂ ਸਮੱਗਲਰ ਹੈ ਅਸੀਂ ਉਹ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਤੇ ਹੁਣ ਵੀ ਕਾਰਵਾਈ ਕੀਤੀ ਹੈ ਅਸੀਂ ਹੁਣ ਤਾਂ ਐਮਸੀ ਆਫਿਸ ਨੇ ਸਾਨੂੰ ਦੱਸਿਆ ਸੀਗਾ ਕਿ ਸਾਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ ਹੈ ਤੇ ਅਸੀਂ ਪੁਲਿਸ ਸਹਾਇਤਾ ਦਿੱਤੀ ਹੈ ਤੇ ਜਿਵੇਂ ਹੀ ਸਾਨੂੰ ਪਤਾ ਚੱਲੇ ਕਿ ਡਰਗ ਪੈਡਲਰ ਹੈਗਾ ਤੇ ਮੈਂ ਆਪ ਖੁਦ ਆਇਆ